ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਖੜੇ ਹਾਂ ਪਿੰਡ ਜਰਗੜੀ, ਜ਼ਿਲ੍ਹਾ ਲੁਧਿਆਣਾ, ਜਿੱਥੇ ਕਿ ਕਬੂਤਰਬਾਜ਼ੀ ਮੁਕਾਬਲਾ ਚੱਲ ਰਿਹਾ। ਕਾਫੀ ਪਿੰਡਾਂ ਤੋਂ ਕਬੂਤਰਬਾਜ਼ ਆਏ ਨੇ, ਇੱਕ ਸੌ ਚਾਲੀ ਪੰਤਾਲੀ ਦੇ ਕਰੀਬ। ਤੇ ਆਪਾਂ ਸਟਾਰਟਿੰਗ ਦੇ ਵਿੱਚ ਆ ਤੁਹਾਨੂੰ ਕਿੰਨਾ ਇਕੱਠ ਆ ਇਹ ਦਿਖਾਉਣ ਦੀ ਕੋਸ਼ਿਸ਼ ਕਰੀ ਆ। ਸੱਥ 'ਚ ਬੈਠੇ ਨੇ ਵੀਰ, ਤੇ ਉਸ ਤੋਂ ਬਾਅਦ ਆਪਾਂ ਸਿੱਧਾ ਤੁਹਾਨੂੰ ਕਾਪੀ ਵਾਲੇ ਕੋਲ ਲੈ ਚੱਲਣਾ ਆ, ਵੀਰ ਪਾਣੀ ਦੀ ਸੇਵਾ ਨਿਭਾਉਂਦੇ ਹੋਏ। ਤੇ ਬਸ ਇਹ ਤਿੰਨ ਚਾਰ ਮਿੰਟ ਦੀ ਵੀਡੀਓ ਹੀ ਆ, ਇੱਦਾਂ ਨਾ ਹੋਵੇ ਤੁਸੀਂ ਮੂਹਰੋਂ ਦੇਖ ਕੇ ਛੱਡ ਦੋ। ਉਸ ਤੋਂ ਬਾਅਦ ਆਪਾਂ ਤੁਹਾਨੂੰ ਸਿੱਧਾ ਇਨਾਮਾਂ ਦੀ ਵੰਡ ਤੇ ਲੈ ਜਾਣਾ, ਕਿੰਨੇ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਤੇ ਕਿਹੜਾ ਪਹਿਲੇ ਨੰਬਰ ਤੇ ਰਿਹਾ, ਕਿਹੜਾ ਦੂਜੇ ਨੰਬਰ ਤੇ ਰਿਹਾ, ਹੋਰ ਜਿਹੜੇ ਜਿਹੜੇ ਪਿੰਡ ਦੇ ਵੀਰਾਂ ਨੂੰ ਸਨਮਾਨਿਤ ਕੀਤਾ ਗਿਆ, ਸਾਰੀ ਆਪਾਂ ਫੁੱਲ ਵੀਡੀਓ ਬਣਾਈ ਹੋਈ ਆ। ਇਸੇ ਕਰਕੇ ਮੈਂ ਕਹਿੰਦਾ ਵੀ ਵੀਡੀਓ ਨੂੰ ਫੁੱਲ ਵਾਚ ਕਰਿਓ, ਐਵੇਂ ਨਾ ਮੂਹਰੋਂ ਦੇਖ ਕੇ ਛੱਡ ਦਿਓ, ਤੇ ਨਾਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਵੀਰ ਬਣ ਕੇ, ਤੇ ਜੇ ਫੇਸਬੁੱਕ ਤੇ ਤਾਂ ਬਿੱਟੂ ਨਿਜ਼ਾਮਪੁਰ ਪੇਜ ਨੂੰ ਫਾਲੋ ਜ਼ਰੂਰ ਕਰ ਲਿਓ। ਤੇ ਹਾਂ, ਇੱਕ ਉਹ ਬੈਲ ਆਈਕਨ ਦੀ ਘੰਟੀ ਔਨ ਜ਼ਰੂਰ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਇਦਾਂ ਹੀ ਬਣੇ ਰਹੋ ਵੀਡੀਓ ਦੇ ਵਿੱਚ, ਐਨ ਲਾਸਟ ਤੱਕ ਦੇਖਿਓ।
ਹੈਲੋ, ਅੱਜ ਦਾ ਕਬੂਤਰਬਾਜ਼ੀ ਮੁਕਾਬਲਾ ਸਾਰੇ ਪਿੰਡ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ। ਔਰ ਲੰਗਰ ਤਿਆਰ ਹੋਣੇ ਵਾਲਾ ਮੇਰਾ ਵੀ, ਸਾਰੇ ਲੰਗਰ ਛਕ ਲਿਓ। ਰਾਮ ਰਾਮ ਪ੍ਰਧਾਨ ਜੀ ਪਿੱਛੇ ਪਹੁੰਚੇ। ਰਾਮ ਪ੍ਰਧਾਨ ਮੇਰਾ ਵੀਰ ਇੱਥੇ ਪਹੁੰਚਣ, ਰਾਮ ਜਲਦੀ। ਸੀ ਆਰ ਬਾਹੂ ਮਾਜਰਾ ਮੇਰਾ ਵੀਰ ਕਬੂਤਰ ਟਾਵਰ ਤੇ ਬਹਿ ਕਰੇ। ਸੀ ਆਰ ਬਾਹੂ ਮਾਜਰਾ ਟਾਵਰ ਦਾ ਗ੍ਰੰਥ ਛੱਡਿਆ ਮੇਰਾ ਵੀ, ਟਾਵਰ ਤੇ ਨਾ ਚੜਿਆ ਕੋਈ ਸੀਗਾ। ਸੀ ਆਰ ਬਾਹੂ ਮਾਜਰਾ ਕਬੂਤਰ ਬੈਠ ਗਿਆ ਵੀਰੇ, ਟਾਵਰ ਤੇ ਬੈਠ ਗਿਆ ਜੀ ਇੱਧਰ ਸੀ ਆਰ ਬਾਹੂ ਮਾਜਰੇ ਦਾ। ਅੱਜ ਦੀ ਬਾਜ਼ੀ ਚੱਲ ਰਹੀ ਆ, ਦਸ ਕਬੂਤਰ ਕੱਟੇ ਗਏ ਨੇ, ਬਾਕੀ ਇੱਕ ਸੌ ਦਸ ਕਬੂਤਰ ਸਹੀ ਨੇ। ਰੋਟੀ ਤੋਂ ਬਾਅਦ ਚੈੱਕ ਕਰਦੇ ਆ ਜੀ। ਪਿੰਡ ਜਲਗੜੀ ਕਬੂਤਰਬਾਜ਼ੀ ਮੁਕਾਬਲਾ ਚੱਲ ਰਿਹਾ ਜੀ।
ਲੰਗਰ ਛਕ ਲਓ ਵੀਰੋ ਜੀ, ਲੰਗਰ ਛਕ ਚੱਲ ਪਿਆ, ਠੰਡਾ ਪਾਣੀ। ਅੱਜ ਦਾ ਕਬੂਤਰਬਾਜ਼ੀ ਮੁਕਾਬਲਾ ਸਵਰਗਵਾਸੀ ਹਨੀ ਜਰਗੜੀ ਦੀ ਯਾਦ ਵਿੱਚ ਹੋ ਰਿਹਾ ਮੇਰੇ ਵੀਰਿਓ।
ਹੋਰ ਵਧੀਆ ਵੀਰੇ।
ਲੰਗਰ ਤਿਆਰ ਆ, ਲੰਗਰ ਛਕ ਲਓ ਮੇਰਾ ਵੀਰ।
ਇੱਕ ਮਿੰਟ ਮਾੜਾ ਸਾਈਡ।
ਜਿਹੜੇ ਮੇਰੇ ਵੀਰਾਂ ਨੇ ਸਹਿਯੋਗ ਦਿੱਤਾ। ਸੌ ਰੁਪਇਆ ਜੀ, ਤਾੜੀਆਂ ਮਾਰ ਦਿਓ ਜੀ। ਚੌਥਾ ਨਾਮ ਆ ਜੀ ਮਨਿੰਦਰ ਭਾਥਲਾ, ਆਜੋ ਵੀਰੇ। ਇਹ ਵੀ ਹਨੀ ਵੀਰ ਦੀ ਯਾਦ ਦੇ ਵਿੱਚ ਕੱਪ ਪਲੱਸ ਗਿਆਰਾਂ ਸੌ ਰੁਪਇਆ ਜੀ। ਮਨਿੰਦਰ ਭਾਥਲਾ, ਗੁਰਪ੍ਰੀਤ ਵੀਰ ਤੇ ਅਮਰਤ ਬੱਲੀਓ ਨੇ ਵੀਰ ਜੀ ਕੱਪ ਇਹ। ਤੀਜਾ ਨਾਮ ਆ ਜੀ ਜੱਸੀ ਦੁਧਾਲ, ਸੱਤ ਵਾਲਾ ਪੱਖਾ। ਇਹ ਕਿਹਦੇ ਵੱਲੋਂ ਆ? ਇਹ ਕਿਹਦੇ ਵੱਲੋਂ ਆ? ਇਹ ਮਨਵੀਰ ਵੱਲੋਂ ਆ? ਹਾਂਜੀ, ਮਨਵੀਰ ਜਾਗੜੀ ਵੱਲੋਂ ਆ ਜੀ ਜੱਸੀ ਦੁਧਾਲ ਨੂੰ।
ਉਹ ਇੱਧਰ ਅੰਦਰ।
ਹਾਂ, ਵੀਰ ਦੇ ਨਾਲ ਖੜਾ ਜੀ। ਇਹ ਤੀਜਾ ਨਾਮ ਆ ਜੀ ਛੱਤ ਵਾਲਾ ਪੱਖਾ ਮਨਵੀਰ ਵੱਲੋਂ।
ਆ ਸਾਈਡ।
ਹਾਂਜੀ, ਜੱਸੀ ਸਰਾਲ ਨੂੰ ਤੀਜਾ ਇਨਾਮ ਮਿਲ ਰਿਹਾ ਪ- ਪੱਖਾ ਛੱਤ ਵਾਲਾ। ਤੇ ਜਿੱਤ ਕਿੰਨੇ ਦੀ ਤਿਆਰੀ?
ਪੰਜ ਕਬੂਤਰਾਂ ਦੀ ਸਾਂਝੀ ਹੋਈ ਆ ਜੀ।
ਇਹ ਪੰਜ ਕਬੂਤਰਾਂ ਦੀ ਸਾਂਝੀ ਹੋਈ ਆ। ਜੱਸੀ ਧਰਾਲ ਨੂੰ ਤੀਜਾ ਇਨਾਮ ਮਿਲ ਰਿਹਾ ਜੀ।
ਹਰਵਿੰਦਰ ਰਤੋਵਾਲ, ਰਵਨੀਤ ਜਰਗ,
ਰਵਨੀਤ ਜਰਗ,
ਏਕਮ ਮਲੌਦ, ਇਸ਼ਾਂਤ ਧਮੋਟ।
ਹਾਂਜੀ, ਮਾਰੋ ਤਾੜੀਆਂ ਵੀਰ ਜੀ। ਦੂਜਾ ਦੂਜਾ ਇਨਾਮ ਰਵਨੀਤ ਜਰਗ ਵੀਰ ਜੀ।
ਲਿਆਓ ਇਧਰ ਨੂੰ ਪੱਖਾ।
ਫਰਾਟਾ ਪੱਖਾ ਵੀਰ ਜੀ ਚੈਰੀ ਵੀਰ ਵੱਲੋਂ। ਵਰਲਡ ਕੱਪ ਦਾ ਜੇਤੂ ਹੈ ਮੇਰਾ ਵੀਰ ਕੁੱਪ ਕਲਾ ਤੋਂ। ਮੋਟਰਸਾਈਕਲ ਪਲੱਸ ਲੱਖ ਰੁਪਿਆ ਕੈਸ਼ ਜਿੱਤ ਕੇ ਲੈ ਗਿਆ ਮਾਣਾ ਪਿੰਡ ਦਿਆਂ ਨੂੰ ਚੈਰੀ ਵੀਰ ਤੇ।
ਜੱਸਾ ਕਿੱਥੇ ਆ? ਜੱਸਾ, ਜੱਸਾ।
ਰਵਨੀਤ ਜਰਗ, ਰਵਨੀਤ ਜਰਗ ਵੀਰ ਨੂੰ ਫਰਾਟਾ ਪੱਖਾ ਇਨਾਮ ਚੈਰੀ ਵੀਰ ਵੱਲੋਂ ਦਿੱਤਾ ਜਾ ਰਿਹਾ।
ਤਾੜੀ ਮਾਰ ਦੋ ਜੀ।
ਦੋ- ਮਾਰੋ ਤਾੜੀਆਂ। ਹਾਂਜੀ, ਪਹਿਲਾ ਨਾਮ ਹਰਵਿੰਦਰ ਰਤੋਵਾਲ, ਪਹਿਲਾ ਨਾਮ ਰਾਮ ਜਰਗੜੀ ਵੱਲੋਂ ਕੂਲਰ।
ਹਰਵਿੰਦਰ ਰਤੋ,
ਹਰਵਿੰਦਰ ਰਤੋਵਾਲ, ਹਰਵਿੰਦਰ ਰਤੋਵਾਲ, ਆ ਜਾਓ ਵੀਰ ਜੀ। ਹਾਂਜੀ, ਅੱਜ ਦੀ ਬਾਜੀ ਦਾ ਜੇਤੂ ਕਬੂਤਰ, ਪਹਿਲਾ ਨਾਮ ਹੈ ਜੀ ਹਰਵਿੰਦਰ ਰਤੋਵਾਲ ਦਾ।
ਇੱਕ ਮਿੰਟ ਚ ਆ ਜਾ। ਆ ਜਾ।
ਰਾਮਵੀਰ ਵੱਲੋਂ ਕੂਲਰ ਦਿੱਤਾ ਜਾ ਰਿਹਾ ਹਰਵਿੰਦਰ ਰਤੋਵਾਲ ਨੂੰ ਅਤੇ ਸੱਤ ਸੌ ਦੀ ਜਿੱਤਾਂ ਨਾਲ ਹਰਵਿੰਦਰ ਰਤੋਵਾਲ ਫਸਟ ਨਾਮ। ਜਰਗੜੀ ਬਾਜੀ ਦਾ ਜੇਤੂ ਮੇਰਾ ਵੀਰ ਹਰਵਿੰਦਰ ਰਤੋਵਾਲ, ਮਾਰੋ ਤਾੜੀਆਂ।
ਇੱਕ ਆ ਜੱਸਾ ਵਾਲਾ ਬਾਈ।
ਇਹ ਛੇਵਾਂ ਨਾਮ ਹੈ ਜੀ ਸ਼ਾਂਤ ਧਮੋਟ ਦਾ ਜੀ। ਕੱਪ ਪਲੱਸ ਗਿਆਰਾਂ ਸੌ ਰੁਪਇਆ ਹਨੀ ਵੀਰ ਦੀ ਯਾਦ ਵਿੱਚ ਗੁਰਪ੍ਰੀਤ ਤੇ ਅਮਰਤ ਵੱਲੋਂ ਦਿੱਤਾ ਜਾ ਰਿਹਾ।
ਹੋ ਜਾ, ਇੱਧਰ ਨੂੰ ਹੋ ਜਾ।
ਛੇਵਾਂ ਨਾਮ ਸ਼ਾਂਤ ਧਮੋਟ।
ਇੱਧਰਲੇ ਪਾਸੇ ਆ ਜਾ। ਪਿੱਛੇ ਹੋਰ ਲੰਘ ਮੈਨੂੰ।
ਹਾਂਜੀ ਵੀਰੇ।
ਖੜ ਜਾ ਵੀਰੇ, ਖੜ ਜਾ ਇੱਕ ਮਿੰਟ ਪਹਿਲਾਂ।
ਹਾਂਜੀ, ਆਰਾਮ ਨਾਲ ਖੁੱਲ ਜਾਓ ਵੀਰ ਜੀ।
ਚੱਲ ਵੀਰੇ।
ਇਸ਼ਾਂਤ ਧਮੋਟ, ਛੇਵਾਂ ਨਾਮ, ਕੱਪ ਪਲੱਸ ਗਿਆਰਾਂ ਸੌ ਰੁਪਇਆ ਜੀ ਹਨੀ ਵੀਰ ਦੀ ਯਾਦ ਦੇ ਵਿੱਚ। ਹਾਂਜੀ,
ਤੁਸੀਂ ਦੇਖਿਆ ਯਾਰ।
ਇਸ਼ਾਂਤ ਧਮੋਟ ਛੇਵਾਂ ਨਾਮ।
ਠੀਕ ਆ ਵੀਰੇ।
ਮਾਰੋ ਤਾੜੀਆਂ ਵੀਰ ਜੀ, ਧੰਨਵਾਦ।
ਤਾੜੀਆਂ ਮਾਰ ਦੋ ਬਾਈ।
ਸਨਮਾਨ ਹੋਇਆ ਜੀ ਅਰਮਨ ਤੇ ਉਹਦੇ ਉਹਦੇ ਦਾ, ਅਰਬਨ ਤੇ ਉਹਦੇ ਵੀਰ ਦਾ ਕੱਪ ਦੇ ਨਾਲ ਸਨਮਾਨ ਹੋ ਰਿਹਾ ਜੀ।
ਮਾਰੋ ਤਾੜੀਆਂ।
ਠੀਕ ਹੈ ਵੀਰੇ, ਤਾੜੀਆਂ ਮਾਰ ਦਿਓ ਬਾਈ।
ਆ ਕਿਹਦਾ ਹੋਣਾ? ਅਮਰ ਹੈ ਨਹੀਂ ਉਰੇ।
ਅਮਰਤ ਜਰਗੜੀ। ਹਾਂਜੀ, ਮਨਵੀਰ ਜਰਗੜੀ।
ਆ ਜਾ ਮਨਵੀਰ ਆ ਜਾ ਭਾਈ।
ਆ ਜਾ ਵੀਰੇ।
ਗੋਪੀ ਭਾਈ।
ਇਹ ਸਾਡੇ ਸਹਿਯੋਗੀ ਵੀਰ ਨੇ, ਮਨਵੀਰ ਜਰਗੜੀ ਦਾ ਸਨਮਾਨ ਹੋ ਰਿਹਾ ਕੱਪ ਦੇ ਨਾਲ।
ਜੈਰੀ ਆ ਜਾ ਯਾਰ ਮਾੜਾ, ਕੋਈ ਨਹੀਂ ਲਾ ਬੰਦੇ ਹੋਰ ਆਏ ਨਹੀਂ।
ਹਾਂਜੀ ਵੀਰੇ, ਹੋਰ ਕੀ।
ਆ ਜਾ ਲਵੀ,
ਆ ਜਾ ਲਵੀ, ਆ ਜਾ ਉਰੇ ਆ ਜਾ ਲਵੀ।
ਲਵੀ ਨਾਲ ਵੀ
ਹਾਂ ਹਾਂਜੀ, ਸਨਮਾਨ ਹੋ ਰਿਹਾ ਮਨਵੀਰ ਦਾ, ਮਾਰੋ ਤਾੜੀਆਂ। ਲਵੀ ਆ ਜਾ, ਹੈ ਨਹੀਂ ਬੰਦੇ ਉਰੇ।
ਚੈਰੀ ਦਾ ਬੋਲਦੇ
ਹਾਂ, ਚਾਰੀ ਜਰਗੜੀ ਦਾ ਮੇਰੇ ਕੱਪ ਨਾਲ ਸਨਮਾਨ ਹੋ ਰਿਹਾ ਮੇਰੇ ਵੀਰ ਦਾ। ਚਾਰੀ ਲੈ ਲਾ ਚਾਰੀ।
ਵੀਰੇ ਅੱਧੇ ਇੱਧਰਲੇ ਪਾਸੇ ਆਓ ਯਾਰ, ਇੱਧਰ ਕਾਹਦੇ ਖੜਦੇ ਹੋ, ਇੱਧਰ ਆਓ।
ਇਹ ਪਿੰਡ ਵੱਲੋਂ ਪਿੰਡ ਵੱਲੋਂ ਸਨਮਾਨ ਕੀਤਾ ਜਾ ਰਿਹਾ। ਵਰਲਡ ਕੱਪ ਜੇਤੂ ਕਬੂਤਰ ਦਾ ਮੋਟਰਸਾਈਕਲ ਜਿੱਤਿਆ ਮੇਰਾ ਵੀਰ ਕੁੱਪ ਕਲਾਂ ਤੋਂ। ਪਿੰਡ ਵੱਲੋਂ ਖੁਸ਼ੀ ਦੇ ਵਿੱਚ ਤੇ ਕੱਪ ਨਾਲ ਸਨਮਾਨ ਹੋ ਰਿਹਾ। ਬੋਬੀ ਜਰਗੜੀ ਆ ਜਾ ਮੇਰਾ ਵੀਰ ਤੂੰ ਵੀ।
ਆ ਜਾ ਵੀਰੇ, ਤਾੜੀਆਂ
ਇਹ ਆ ਚਾਰੀ ਜਰਗੜੀ ਜਿਹਨੇ ਸਾਡਾ ਮਾਣ ਉੱਚਾ ਕਰਿਆ ਕਬੂਤਰਬਾਜੀ ਦੇ ਵਿੱਚ ਪਿੰਡ ਦਾ।
ਚੈਰੀ ਉਹ ਆਪਣੇ ਅਮਰ ਚਲੇ ਗਿਆ, ਬੋਬੀ ਨੂੰ ਦੇ ਹੋਰ ਦੋ।
ਅਮਰ ਚੱਲਿਆ, ਹੋਰ ਦੇਖ ਵੀ ਕਿਹੜਾ
ਨਹੀਂ ਨਹੀਂ ਫੜਾ ਰਾਮ ਹੀ ਫੜਾ ਦੋ,
ਬੋਬੀ। ਹਾਂਜੀ, ਰਾਮ ਜਰਗੜੀ ਵੀਰ ਵੀਰ ਦਾ, ਇਹ ਆਪਣੇ ਪ੍ਰਧਾਨ ਸਾਹਿਬ ਨੇ ਕੱਪ ਨਾਲ ਸਨਮਾਨ ਹੋ ਰਿਹਾ ਰਾਮਵੀਰ ਦਾ ਕਬੂਤਰਬਾਜੀ ਕਲੱਬ ਵੱਲੋਂ। ਹਾਂਜੀ, ਕੱਪ ਦੇ ਨਾਲ ਸਨਮਾਨ ਹੋਇਆ ਰਾਮਵੀਰ ਦਾ। ਨਾਲ ਉਹਦੇ ਦੋਸਤ ਮਿੱਤਰ ਆਏ ਨੇ, ਉਹਨਾਂ ਨਾਲ ਧੰਨਵਾਦ ਕਰਦੇ ਆ ਉਰੇ ਆਉਣ ਤੇ। ਰਾਮਵੀਰ ਦਾ ਸਨਮਾਨ ਹੋਇਆ ਕੱਪ ਨਾਲ ਜੀ। ਮਾਰੋ ਤਾੜੀਆਂ ਵੀਰੇ।
ਤਾੜੀਆਂ ਮਾਰ ਦਿਓ ਵੀਰੇ।
ਉਹ ਦੂਜੇ ਕਰ ਦੋ ਨਾਰਮਲ ਰਾਂਝੇ ਨੂੰ ਕਰ ਲਿਆਓ ਚੱਕ
ਬੋਲੀ ਆ ਜਾ ਬਿੱਲੂ, ਆ ਜਾ ਬਿੱਲੂ, ਕਿੱਧਰ ਨੂੰ ਖੜੀ ਆ? ਉਰੇ ਨੂੰ ਆ ਜਾ, ਆ ਜਾ,
ਕਿੱਥੇ ਆਓ?
ਆ ਜਾ।
ਰਾਂਝੇ ਆ ਜਾ।
ਹਾਂਜੀ
ਆ ਜਾ ਵੀਰੇ।
ਹਾਂ, ਸੁੱਖੇ ਵੀਰ ਦਾ ਵੀ ਕੱਪ ਨਾਲ ਸਨਮਾਨ ਹੋ ਰਿਹਾ ਜੀ। ਸੁੱਖਾ ਵੀਰ ਜਰਗੜੀ ਤੋਂ ਬਹੁਤ ਸਹਿਯੋਗ ਹੈ ਇਹਨਾਂ ਦਾ ਵੀ ਸਾਨੂੰ, ਕਬੂਤਰਬਾਜੀ ਕਲੱਬ ਨੂੰ। ਸੁੱਖੇ ਜਰਗੜੀ ਦਾ ਕੱਪ ਨਾਲ ਸਨਮਾਨ ਹੋ ਰਿਹਾ ਜੀ। ਮਾਰੋ ਤਾੜੀਆਂ ਵੀਰ ਜੀ।
ਹੋਰ ਹੁਣ ਕੌਣ ਰਹਿ ਗਿਆ?
ਲਓ ਜੀ, ਤੂੰ ਵੀ ਯਾਰ ਕਰੀ ਕਰੀ ਜਾਂਦੇ ਹੋ। ਆ ਜਾ ਲਵੀ, ਜਸੂ ਆਇਆ ਤੂੰ ਵੀ ਨਾ ਪੁੱਛਣਾ ਉਹ ਆ ਜਾ। ਹਾਂਜੀ ਲਵੀ। ਹਾਂਜੀ ਜੀ, ਜੱਸੇ ਜਰਗੜੀ ਦਾ ਜਸੂ ਦਾ ਚੇਲਾ ਜਿਹੜਾ ਮੇਰੇ ਵੀਰੇ, ਉਹਦਾ ਸਨਮਾਨ ਹੋ ਰਿਹਾ ਕੱਪ ਦੇ ਨਾਲ। ਨਾਲ ਦੋਸਤ ਮਿੱਤਰ ਲਵੀ ਜਰਗੜੀ ਉਹਨਾਂ ਸਾਰੇ ਖੜੇ ਨੇ। ਰਾਮਵੀਰ ਦੇ ਦੋਸਤ ਨੇ ਚੈਰੀ ਜਰਗੜੀ ਵਰਲਡ ਕੱਪ ਦਾ ਜੇਤੂ। ਮੇਰਾ ਵੀਰ ਮੁਸਕਰਾਉਂਦਾ ਹੋਇਆ, ਥੋੜੀ ਮੈਕ ਦੀ ਘਾਟ ਆ, ਨਹੀਂ ਤੈਅ ਲਾ ਦੇਣੀ ਸੀ। ਓਕੇ, ਮਾਰੋ ਤਾੜੀਆਂ ਵੀਰੇ।
ਬੋਬੀ ਕਿੱਥੇ ਆ? ਬੋਬੀ ਆਵੇ, ਬੋਬੀ ਆ ਜਾ ਯਾਰ।
ਹਾਂਜੀ, ਬਾਬੀ ਜਰਗੜੀ ਮੇਰਾ ਵੀਰ।
ਕੋਈ ਗੱਲ ਨਹੀਂ।
ਅਮਰਤ ਦਾ ਯਾਰ। ਓਏ ਬੋਬੀ ਦਾ ਯਾਰ, ਬੋਬੀ ਦਾ ਆਏ ਯਾਰ।
ਬੋਬੀ ਜਰਗੜੀ ਦਾ ਸਨਮਾਨ ਹੋ ਰਿਹਾ, ਮੇਰਾ ਵੀ ਕਲੱਬ ਦਾ ਮੈਂਬਰ ਆ ਜਿਹਨੇ ਬਹੁਤ ਸੇਵਾ ਕਰੀ ਆ। ਬੋਬੀ ਜਰਗੜੀ ਦਾ ਕੱਪ ਨਾਲ ਸਨਮਾਨ ਹੋ ਰਿਹਾ ਵੀਰੇ। ਵੀਰਿਓ, ਮਾਰੋ ਤਾੜੀਆਂ ਵੀਰ ਜੀ, ਦੱਬ ਕੇ ਤਾੜੀਆਂ ਮਾਰ ਦਿਓ। ਚਲੋ ਵਾਹਿਗੁਰੂ ਜੀ।
ਮੇਰਾ ਥੋੜੇ ਪ੍ਰਧਾਨ ਜਰਗੜੀ ਦਾ ਕਰ।
ਇਹਦਾ ਕੱਪ ਨਾਲ ਸਨਮਾਨ ਹੋ ਰਿਹਾ ਜੀ। ਜਿਹੜੇ ਮੇਰੇ ਵੀਰ ਨੇ ਸਾਰੀਆਂ ਐਂਟਰੀਆਂ ਕਰੀਆਂ ਨੇ, ਕਬੂਤਰ ਐਂਟਰ ਕਰੇ ਨੇ, ਪੈਸੇ ਫੜੇ ਨੇ।
ਕਬੂਤਰਾਂ ਕੋਈ ਨੌਲੇਜ ਹੁੰਦੇ ਨਾ ਹੋਣ ਦੇ ਬਾਵਜੂਦ।
ਇਹ ਕਬੂਤਰਬਾਜ਼ ਨਹੀਂ ਮੇਰਾ ਵੀਰ, ਫਿਰ ਵੀ ਇਹਨੇ ਸਾਰੇ ਕਬੂਤਰ ਐਂਟਰੀਆਂ ਐਂਟਰੀਆਂ ਕਰੀਆਂ ਨੇ ਤੇ ਪੈਸੇ ਵੰਡੇ ਨੇ। ਰਾਤ ਨੂੰ ਇੱਕ ਵਜੇ ਤੱਕ ਫੋਨ ਕਰਦਾ ਮੇਰਾ ਵੀਰ, ਦਾ ਕੱਪ ਨਾਲ ਸਨਮਾਨ ਹੋ ਰਿਹਾ। ਮਾਰੋ ਜੀ ਤਾੜੀਆਂ ਵੀਰ ਜੀ, ਬਹੁਤ ਧੰਨਵਾਦ। ਹਾਂ ਹਰੀ ਚੱਕ ਵੀ ਕੱਪ ਇੱਕ ਵੀਰੇ। ਹਾਂਜੀ, ਲਾਡੀ ਵੀਰ ਦਾ, ਸਾਡਾ ਲਾਡੀ ਵੀਰ ਖੰਨੇ ਤੋਂ ਇੱਥੇ ਪਹੁੰਚੇ ਨੇ ਸਾਡੇ ਕਬੂਤਰਬਾਜੀ ਮੁਕਾਬਲੇ ਤੇ ਰਾਮਵੀਰ ਵੱਲੋਂ ਕੱਪ ਨਾਲ ਸਨਮਾਨ ਹੋ ਰਿਹਾ।
ਕੋਈ ਨਾ।
ਅਸੀਂ ਲਾਡੀ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਆਪਣਾ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਵਿਚਕਾਰ ਪਹੁੰਚਿਆ। ਮਾਰ ਦੋ ਤਾੜੀਆਂ ਵੀਰ ਜੀ।
ਤਾੜੀਆਂ ਲਾ ਦੋ ਵੀਰੇ। ਬਰਾਬਰ।
ਲਵਪ੍ਰੀਤ ਉਹਨਾਂ ਵੱਲੋਂ ਆਂਡੀ ਜਰਗੜੀ ਦਾ ਸਨਮਾਨ ਹੋ ਰਿਹਾ, ਇਹਦਾ ਬਹੁਤ ਧੰਨਵਾਦ ਕਰਦੇ ਹਾਂ ਲਵੀ ਜਰਗੜੀ ਵੱਲੋਂ। ਬਾਜੀ ਦਾ ਬਹੁਤ ਸਹਿਯੋਗ ਦਿੱਤਾ ਲਵੀ ਲਵੀ ਜਰਗੜੀ ਉਹਨਾਂ ਨੇ।
ਬਲਜਿੰਦਰ ਜਰਗੜੀ ਦਾ ਕਰੋ। ਆ ਬਲਜਿੰਦਰ ਜਰਗੜੀ ਦਾ ਸਨਮਾਨ ਹੋ ਰਿਹਾ ਵੀਰੇ, ਜਿਹਨੇ ਕਮੈਂਟਰੀ ਦੇ ਵਿੱਚ ਵੱਟ ਕੱਢੇ ਨੇ।
ਆਜੋ ਆਜੋ ਵੀਰ ਜੀ, ਆਜਾ ਲਾਡੀ ਬਾਈ। ਖੜੇ ਵੀਰੇ, ਖੜ ਜਾ ਖੜ ਜਾ ਖੜ ਜਾ ਵੀਰੇ।
ਇਹ ਬਲਜਿੰਦਰ ਜਰਗੜੀ।
ਆ ਬੋਲੀ
ਹਾਂ, ਹੁਣ ਬੋਲ। ਆਪਣੇ ਵੀਰੇ ਬਲਜਿੰਦਰ ਜਰਗੜੀ ਦਾ ਸਨਮਾਨ ਹੋ ਰਿਹਾ, ਜਿਹੜੇ ਵੀਰ ਨੇ ਕਮੈਂਟਰੀ ਦਾ ਬਹੁਤ ਸਾਥ ਦਿੱਤਾ ਸਾਡਾ। ਅੱਗੇ ਵੀ ਜਿੰਨੀਆਂ ਵੀ ਬਾਜੀ ਹੁੰਦੇ ਨੇ, ਇਹੀ ਸੇਵਾ ਸੰਭਾਲਦਾ ਸਾਰੀ। ਕਿਤੇ ਵੀ ਕੋਈ ਹੋਰ ਵੀ ਪ੍ਰੋਗਰਾਮ ਹੁੰਦਾ ਪਿੰਡ ਦੇ ਵਿੱਚ, ਮਾਈਕ ਦੀ ਸੇਵਾਵਾਂ ਦਾ ਇਹਨਾਂ ਨੂੰ ਇਹ ਦਿੱਤਾ ਜਾਂਦਾ ਮੌਕਾ ਹਰ ਵਾਰ।
ਐਸਜੀਪੀਸੀ ਚ ਜੌਬ ਕਰਦੇ ਨੇ ਇਹ।
ਐਸਜੀਪੀਸੀ 'ਚ ਜੌਬ ਕਰ ਰਹੇ ਨੇ ਫਤਿਹਗੜ੍ਹ ਸਾਹਿਬ।
ਮਾਰ ਧੰਨਵਾਦ ਚਾਈ ਜਰਗੜੀ ਵੀਰੇ। ਹਾਂ ਤੇਰੀ
ਤੇ ਇਹ ਆਪਣੇ ਲਵਪ੍ਰੀਤ ਵੱਲੋਂ ਆਪਣੇ ਖੁੱਲ ਜਾਓ। ਇਹ ਆਪਣੇ ਲਵੀ ਤੇ ਲਵਪ੍ਰੀਤ ਵੱਲੋਂ ਆਪਣੇ ਦੋਸਤ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ, ਜੋ ਕਿ ਇਹਨਾਂ ਦੇ ਪਰਮ ਮਿੱਤਰ ਨੇ ਤੇ ਆਪਣੇ ਕਬੂਤਰ ਕਬਾਤਰ ਇਕੱਠੇ ਉਡਾਉਂਦੇ ਰਹਿੰਦੇ ਆ। ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਆਪਦੇ ਦੋਸਤ ਦਾ ਸਨਮਾਨ ਕਰਨ।
ਮਾਰੋ ਤਾੜੀਆਂ ਵੀਰ ਜੀ।
ਹਾਂ, ਬਾਜੀ ਜੀ ਵੀ ਫੁੱਲ ਸਹਿਯੋਗ ਹੈ ਇਹਨਾਂ ਦਾ। ਇਹ ਆਪਣੇ ਲਵਪ੍ਰੀਤ ਵੱਲੋਂ ਗੁਰਦੀਪ ਰੌਣੀ ਤੇ ਦੂਆ ਵੀਰ ਵੀ ਅੰਗਰੇਜ਼ ਰੌਣੀ ਦਾ ਲਵਪ੍ਰੀਤ ਵੱਲੋਂ ਤੇ ਲਵੀ ਵੱਲੋਂ ਸਨਮਾਨ ਕੀਤਾ ਜਾ ਰਿਹਾ। ਆਪਦੇ ਫਰੈਂਡਾਂ ਦਾ ਇਕੱਠੇ ਕਬੂਤਰ ਉਡਾਉਂਦੇ ਨੇ ਇਹ। ਆਪਦੇ ਇਹਨਾਂ ਦੀ ਕਬੂਤਰਾਂ ਦੇ ਬੱਚਿਆਂ ਬੁੱਚਿਆਂ ਦੀ ਸਾਂਝ ਆ ਸਾਰੀ, ਤਾਂ ਕਰਕੇ ਇਹਨਾਂ ਨੇ ਆਪਦੇ ਦੋਸਤ ਦਾ ਪਿੰਡ ਬਾਜੀ ਦੇ ਸੱਦ ਕੇ ਸਨਮਾਨ ਕੀਤਾ।
ਓਕੇ ਵੀਰ, ਮਾਰੋ ਤਾੜੀ ਬਾਈ ਦੇ ਨਾਂ ਤੇ।
ਓਕੇ।
ਇਹ ਆਪਣੀ ਜੋ ਬਾਜੀ ਛੱਡੀ ਗਈ ਤੀ ਵੀਰੇ, ਇੱਕ ਸੌ ਅਠਾਈ ਕਬੂਤਰ ਹੋਏ ਤੀ, ਜਿਹਦੇ ਵਿੱਚੋਂ ਪੰਜ ਕਬੂਤਰਾਂ ਦੇ ਵਿੱਚ ਸਾਂਝੀ ਰਹੀ ਆ। ਇੱਕ ਲੱਖ ਇਕਾਨਵੇਂ ਹਜ਼ਾਰ ਰੁਪਈਆ ਜੱਸੂ ਜਰਗ ਬਾਈ ਧਮੋਟ ਤੋਂ ਨੇ ਮੇਰਾ ਇੱਕ ਅਸਾਂਤ ਧਮੋਟ,
ਕਿਸਾਨ ਧਮੋਟ, ਰਵਿੰਦਰ ਰਤੋਵਾਲ,
ਹਰਵਿੰਦਰ ਰਤੋਵਾਲ, ਜੱਸੀ ਦਧਾਲ, ਏਕਮ ਮਲੌਦ, ਇਹ ਪੰਜਾਂ ਦੇ ਵਿੱਚ ਸਾਂਝੀ ਹੋਈ ਆ ਬਾਜੀ।
ਜੱਸੀ ਦਧਾਲ, ਏਕਮ ਮਲੌਦ, ਪੰਜਾਂ ਚ ਇੱਕ ਸੌ ਸਤਾਈ ਸੀ
ਇੱਕ ਸੌ ਸਤਾਈ ਕਬੂਤਰ ਤੀ। ਕਿੰਨਾ ਬਣਿਆ ਬਾਈ?
ਇੱਕ ਲੱਖ ਇਕਾਨਵੇਂ ਹਜ਼ਾਰ ਰੁਪਈਆ।
ਇੱਕ ਲੱਖ ਇਕਾਨਵੇਂ ਹਜ਼ਾਰ ਰੁਪਈਆ ਬਣਿਆ।
ਪੰਜ ਹਜ਼ਾਰ ਰੁਪਈਆ ਨੇ ਕਾਪੀਆਂ ਨੂੰ ਦੇਤਾ ਵੀਰੇ।
ਉਹਦੇ ਵਿੱਚੋਂ ਇਹਨਾਂ ਨੇ ਪੰਜ ਹਜ਼ਾਰ ਰੁਪਈਆ ਕਾਪੀ ਵਾਲੇ ਨੂੰ ਜੱਸੂ ਵੀਰ ਦੀ ਆਪਾਂ ਨੂੰ ਬੜੀ ਵਧੀਆ ਗੱਲ ਲੱਗੀ ਆ, ਜਿਹਨੇ ਕਿਹਾ, ਕਹਿੰਦਾ ਵੀ ਅਸੀਂ ਸਾਰੇ ਜਾਣੇ ਇੱਕ ਇੱਕ ਹਜ਼ਾਰ ਰੁਪਈਆ ਪੰਜਾਂ ਜਾਣੇ ਕਾਪੀ ਵਾਲੇ ਨੂੰ ਦੇ ਕੇ ਜਾਵਾਂਗੇ। ਤੇ ਬਾਕੀ ਮਾਰੋ ਤਾੜੀ, ਇਹਨਾਂ ਨੂੰ ਵਧਾਈਆਂ ਮੁਬਾਰਕਾਂ ਪੰਜਾਂ ਜਾਣਿਆਂ ਨੂੰ ਬਾਈ।
ਮੁਬਾਰਕਾਂ ਵੀਰੇ।
ਪੁੱਛ ਲੈਨੇ ਪੁੱਛ ਲੈਨੇ ਆਪਾਂ, ਕੋਈ ਗੱਲ ਨਹੀਂ।
ਹਾਂ।
ਦੱਸੂ ਵੀਰੇ ਇੱਕ।